ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ। ਅੱਜ ਜਿਹੜੀ ਆਪਾਂ ਗੱਲ ਕਰਾਂਗੇ ਜੀ, ਉਹ ਕੜ੍ਹੀ ਪੱਤੇ ਬਾਰੇ ਕਰਾਂਗੇ। ਕਾਫੀ ਸਾਰੀਆਂ ਵੀਡੀਓ ਆਪਾਂ ਪਹਿਲਾਂ ਵੀ ਕੜ੍ਹੀ ਪੱਤੇ ਬਾਰੇ ਬਣਾਈਆਂ ਨੇਗੀਆਂ। ਕੜ੍ਹੀ ਪੱਤਾ ਵੈਸੇ ਜਿਹੜਾ ਸਾਊਥ ਦੇ ਵਿੱਚ ਕਾਫੀ ਵਰਤਿਆ ਜਾਂਦਾ ਹੈਗਾ ਜੀ। ਇਹ ਇੱਕ ਮੈਡੀਸਨਲ ਪਲਾਂਟ ਹੈਗਾ। ਮੈਡੀਸਨਲ ਪਲਾਂਟ ਤੋਂ ਭਾਵ ਕਿ ਜਿਵੇਂ ਕਿ ਕੁਛ ਚੀਜ਼ਾਂ ਦੀ ਆਪਾਂ ਨੂੰ ਦਵਾਈਆਂ ਲੈਣੀਆਂ ਪੈਂਦੀਆਂ ਨੇਗੀਆਂ, ਉਹਨਾਂ ਦੀ ਥਾਂ ਤੇ ਇਹਦੇ ਪੱਤੇ ਕੰਮ ਕਰਦੇ ਆ ਜੀ। ਇਹਨੂੰ ਮਿੱਠੇ ਨਿੰਮ ਦੇ ਨਾਂ ਨਾਲ ਵੀ ਜਾਣਿਆ ਜਾਂਦਾ ਹੈਗਾ ਤੇ ਇਹਦੇ 'ਚ ਕਾਫੀ ਸਾਰੀਆਂ ਜਿਹੜੀਆਂ ਮੈਡੀਕਲ ਪ੍ਰੋਪਰਟੀਜ਼ ਨੇਗੀਆਂ, ਉਹਦੇ ਕਰਕੇ ਜਿਹੜਾ ਇਹ ਕਾਫੀ ਜਿਹੜਾ ਬੂਟਾ ਆਪਣੀ ਮਹੱਤਤਾ ਰੱਖਦਾ ਜੀ। ਤੇ ਅੱਜ ਆਪਾਂ ਇਹਦੇ ਲਾਉਣ ਦੇ ਸਮੇਂ ਦੀ ਗੱਲ ਕਰਾਂਗੇ ਤੇ ਕੀ ਕੀ ਇਹਦੀ ਵਰਤੋਂ ਕਰ ਸਕਦੇ ਹਾਂ ਆਪਾਂ, ਕਿਸ ਤਰ੍ਹਾਂ ਆਪਾਂ ਇਹਨੂੰ ਵਰਤਣਾ ਗਾ ਤੇ ਕੁਛ ਕੁ ਜਿਹੜੀਆਂ ਧਿਆਨ ਰੱਖਣ ਯੋਗ ਗੱਲਾਂ ਨੇਗੀਆਂ, ਉਹ ਆਪਾਂ ਇਸ ਵੀਡੀਓ ਦੇ ਵਿੱਚ ਸਾਂਝੀਆਂ ਕਰਾਂਗੇ। ਵੀਡੀਓ ਨੂੰ ਆਖਰ ਤੱਕ ਜ਼ਰੂਰ ਦੇਖਿਓ ਤੇ ਸਾਡੇ ਪੇਜ ਨੂੰ ਫੋਲੋ ਤੇ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਤੇ ਇੱਕ ਹੋਰ ਬੇਨਤੀ ਹੈ ਤੁਹਾਡੇ ਨਾਲ ਕਿ ਜੇਕਰ ਤੁਹਾਨੂੰ ਸਾਡੀਆਂ ਵੀਡੀਓ ਚੰਗੀਆਂ ਲੱਗਦੀਆਂ ਨੇ ਤਾਂ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਜੋ ਜਿਹੜੀ ਆਪਾਂ ਜਾਣਕਾਰੀ ਤੁਹਾਡੇ ਲਈ ਲੈ ਕੇ ਆਉਣੇ ਆਂਗੇ, ਉਹ ਬਾਕੀ ਮਿੱਤਰ ਜਿਹੜੇ ਇਸ ਤਰ੍ਹਾਂ ਦੀਆਂ ਚੀਜ਼ਾਂ ਵਿੱਚ ਰੁਚੀ ਰੱਖਦੇ ਨੇ, ਉਹਨਾਂ ਤੱਕ ਵੀ ਪਹੁੰਚ ਸਕੇ ਜੀ। ਤੇ ਹੁਣ ਆਪਾਂ ਗੱਲ ਕਰ ਲਈਏ ਇਹਨੂੰ ਲਾਉਣ ਦੇ ਸਮੇਂ ਦੇ। ਲਾਉਣ ਦਾ ਸਮਾਂ ਜੀ, ਸਾਲ ਦੇ ਵਿੱਚ ਆਪਾਂ ਇਹਨੂੰ ਦੋ ਵਾਰੀ ਲਾ ਸਕਦੇ ਹਾਂ, ਇੱਕ ਫਰਵਰੀ ਮਾਰਚ ਦੇ ਵਿੱਚ ਤੇ ਇੱਕ ਜਿਹੜਾ ਹੁਣ ਜੁਲਾਈ ਅਗਸਤ ਦੇ ਵਿੱਚ। ਜੁਲਾਈ ਸ਼ੁਰੂ ਹੋਣ ਵਾਲੀ ਹੈਗੀ ਤੇ ਆਪਾਂ ਨੂੰ ਇਹਦੀ ਜਿਹੜੀ ਤਿਆਰੀ ਕਰ ਲੈਣੀ ਚਾਹੀਦੀ ਹੈ। ਕੜ੍ਹੀ ਪੱਤੇ ਦੇ ਜਿਹੜੇ ਮੁੱਖ ਆਪਾਂ ਨੂੰ ਫਾਇਦੇ ਨੇਗੇ, ਉਹ ਆਪਣੀ ਚਮੜੀ ਅਤੇ ਵਾਲਾਂ ਦੀ ਸਿਹਤ ਲਈ ਇਹ ਬਹੁਤ ਹੀ ਵਧੀਆ ਅਤੇ ਕਾਰਗਰ ਚੀਜ਼ ਹੈਗੀ। ਰੋਜ਼ਾਨਾ ਦੀ ਖੁਰਾਕ ਦੇ ਵਿੱਚ ਇਹਦੇ ਤਿੰਨ ਤੋਂ ਚਾਰ ਪੱਤੇ ਜਿਹੜੇ ਆਪਾਂ ਨੂੰ ਆਪਣੇ ਐਡ ਕਰਨੇ ਚਾਹੀਦੇ ਨੇਗੇ। ਤੇ ਇਹਦੇ ਵਿੱਚ ਜਿਹੜਾ ਇਹਨੂੰ ਵਰਤਣ ਦਾ ਤਰੀਕਾ ਇਹ ਆ, ਤੁਸੀਂ ਇਹਨਾਂ ਨੂੰ ਪੱਤਿਆਂ ਨੂੰ ਸਿੱਧਾ ਤੋੜ ਕੇ ਵੀ ਖਾ ਸਕਦੇ ਹੋ ਜੀ ਕੱਚੇ, ਆਪਣੀ ਸਬਜ਼ੀ ਵਗੈਰਾ ਦੇ ਵਿੱਚ, ਤੜਕੇ ਵਗੈਰਾ ਦੇ ਵਿੱਚ ਵੀ ਪਾ ਸਕਦੇ ਹੋਗੇ ਤੇ ਤੁਸੀਂ ਇਹਨਾਂ ਨੂੰ ਡਰਾਈ ਕਰਕੇ ਵੀ ਰੱਖ ਸਕਦੇ ਹੋਗੇ। ਡਰਾਈ ਕਰਕੇ ਰੱਖਣ ਦਾ ਫਾਇਦਾ ਇਹ ਹੈ ਕਿ ਤੁਸੀਂ ਜਿਸ ਤਰ੍ਹਾਂ ਕੋਈ ਹਲਕਾ ਇਹਨਾਂ ਦਾ ਡਰਾਈ ਕਰਨ ਤੋਂ ਬਾਅਦ ਹਲਕੇ ਤੋੜ ਕੇ ਤੇ ਉਹਦੇ 'ਚ ਤੁਸੀਂ ਆਪਣਾ ਚਮਚੇ ਦਾ ਚੌਥਾ ਹਿੱਸਾ ਜਿਹੜਾ ਪਾਣੀ ਦੇ ਨਾਲ ਰੋਜ਼ ਲੈ ਸਕਦੇ ਹੋਗੇ, ਜਿਹੜਾ ਕਿ ਜਿਹਦੇ ਨਾਲ ਤੁਹਾਡੀ ਗਲੋਇੰਗ ਸਕਿਨ, ਯਾਨੀ ਕਿ ਸਕਿਨ ਦੇ ਉੱਪਰ ਜਾਂ ਚਮੜੀ ਦੇ ਉੱਪਰ ਚਮਕ ਆਉਂਦੀ ਹੈ ਤੇ ਵਾਲਾਂ ਦੀ ਸਿਹਤ ਵੀ ਜਿਹੜੀ ਇਹਦੇ ਨਾਲ ਸਹੀ ਹੁੰਦੀ ਹੈ ਜੀ। ਤੇ ਕਾਫੀ ਸਾਰੀਆਂ ਜਿਹੜੀਆਂ ਸਕਿਨ ਦੀਆਂ ਇਨਫੈਕਸ਼ਨਸ ਨੇਗੀਆਂ, ਕਾਫੀ ਪ੍ਰੋਬਲਮਸ ਆਪਾਂ ਨੂੰ ਸਕਿਨ ਦੀਆਂ ਹੋ ਜਾਂਦੀਆਂ ਹੈਗੀਆਂ, ਉਹਨਾਂ ਤੋਂ ਵੀ ਜਿਹੜਾ ਇਹ ਆਪਾਂ ਨੂੰ ਬਚਾਉਂਦਾ ਹੈਗਾ। ਇਹਦੇ ਉੱਪਰ ਨਿੰਮ ਵਾਂਗ ਨਮੂਲੀਆਂ ਆਉਂਦੀਆਂ ਹੈਗੀਆਂ ਤੇ ਜਿਹੜਾ ਫਟਾਰਾ ਹੈਗਾ ਇਹ ਇਸੇ ਰੁੱਤ ਦੇ ਵਿੱਚ ਪੂਰੀ ਚੰਗੀ ਤਰ੍ਹਾਂ ਜਿਹੜਾ ਫਟਾਰਾ ਲੈਂਦਾ ਹੈਗਾ ਜੀ। ਤੇ ਕਟਿੰਗ ਵਗੈਰਾ ਕਰਕੇ ਇਹਦੀ ਆਪਾਂ ਨੂੰ ਸ਼ੇਪ ਥੋੜ੍ਹੀ ਜਿਹੀ ਵਧੀਆ ਬਣਾ ਲੈਣੀ ਚਾਹੀਦੀ ਹੈ, ਕਿਉਂਕਿ ਥੋੜ੍ਹਾ ਮੜਾਕੂ ਦਰਖਤ ਹੋਣ ਕਰਕੇ ਇਹ ਟੁੱਟਣ ਦੀ ਪ੍ਰੋਬਲਮ ਰਹਿੰਦੀ ਹੈਗੀ। ਤੇ ਆਪਣੇ ਕਿਚਨ ਗਾਰਡਨ ਦੇ ਵਿੱਚ ਇਹ ਬੂਟਾ ਹੋਣਾ ਜ਼ਰੂਰੀ ਹੈ ਜੀ। ਜ਼ਰੂਰੀ ਤਾਂ ਗਾ ਕਿ ਤਾਂ ਜੋ ਆਪਾਂ ਫਲਾਂ ਦੇ ਨਾਲ ਨਾਲ ਜਿਹੜੇ ਆਪਾਂ ਨੂੰ ਜ਼ਰੂਰੀ ਤੱਤ ਹੋਰ ਨੇਗੇ, ਉਹ ਵੀ ਇਸ ਤਰ੍ਹਾਂ ਦੇ ਬੂਟਿਆਂ ਤੋਂ ਆਪਾਂ ਲੈ ਸਕੀਏ। ਤੇ ਡਰਾਈ ਕਰਨ ਦਾ ਤਰੀਕਾ ਕਿ ਇਹਨੂੰ ਆਪਾਂ ਪੱਤੇ ਤੋੜਨ ਤੋਂ ਬਾਅਦ ਆਪਾਂ ਛਾਵੇਂ ਸੁਕਾ ਸਕਦੇ ਹਾਂ ਜੀ ਪੱਤੇ, ਤੇ ਡਰਾਈ ਕਰਕੇ ਵੀ ਪੱਤੇ ਤੁਸੀਂ ਆਪਦੀ ਸਬਜ਼ੀ ਵਗੈਰਾ ਦੇ ਵਿੱਚ ਵੀ ਪਾ ਕੇ ਇਹਨਾਂ ਦਾ ਸੇਵਨ ਕਰ ਸਕਦੇ ਹੋਗੇ।
ਤੇ ਜਿਵੇਂ ਕਿ ਅੱਜ ਕੱਲ੍ਹ ਟ੍ਰੈਂਡ ਦੇ ਵਿੱਚ ਹੈਗਾ, ਕੁਝ ਸਨੈਕਸ ਇਦਾਂ ਦੇ ਆ ਰਹੇ ਨੇਗੇ ਜਿਨ੍ਹਾਂ ਦੇ ਵਿੱਚ ਇਹਦਾ ਜਿਹੜਾ ਡਰਾਈਡ ਲੀਫ ਮਿਕਸ ਕੀਤੇ ਜਾਂਦੇ ਨੇਗੇ ਤੇ ਉਹ ਆਪਣੇ ਈਵਨਿੰਗ ਸਨੈਕਸ ਮੰਨ ਲਓ ਜਾਂ ਸ਼ਾਮ ਵੇਲੇ ਜਦੋਂ ਆਪਾਂ ਨੂੰ ਹਲਕੀ ਭੁੱਖ ਹੁੰਦੀ ਹੈਗੀ, ਉਸ ਸਮੇਂ ਜਿਹੜਾ ਉਹਨਾਂ ਨੂੰ ਆਪਾਂ ਖਾ ਸਕਦੇ ਹੈਗੇ। ਤੇ ਤੁਸੀਂ ਘਰੇ ਵੀ ਬਣਾਉਣਾ ਚਾਹੋ ਤਾਂ ਉਹਦੀ ਵਿਧੀ ਵੀ ਜਿਹੜੀ ਆਪਾਂ ਤੁਹਾਡੇ ਨਾਲ ਸਾਂਝੀ ਕਰ ਦਾਂਗੇ ਕਿ ਕਿਸ ਤਰ੍ਹਾਂ ਤੁਸੀਂ ਬਣਾ ਕੇ ਇੱਕ ਈਵਨਿੰਗ ਸਨੈਕ ਦੇ ਤੌਰ ਤੇ ਇਹਨੂੰ ਆਪਦੀ ਖੁਰਾਕ ਦੇ ਵਿੱਚ ਜੋੜ ਸਕਦੇ ਹੋਗੇ। ਤੇ ਇਸ ਤਰ੍ਹਾਂ ਦੇ ਜਿਹੜੇ ਹੋਰ ਕਾਫੀ ਸਾਰੇ ਬੂਟੇ ਨੇਗੇ ਜਿਨ੍ਹਾਂ ਬਾਰੇ ਆਪਾਂ ਸਮੇਂ ਤੋਂ ਸਮੇਂ ਗੱਲ ਕਰਦੇ ਰਹਿੰਦੇ ਆ ਜੀ। ਤੇ ਅੱਜ ਦੀ ਗੱਲ ਜਿਹੜੀ ਆਪਾਂ ਕੜ੍ਹੀ ਪੱਤੇ ਬਾਰੇ ਕੀਤੀ ਹੈਗੀ, ਇਹਦੇ ਲਾਉਣ ਦਾ ਸਮਾਂ ਤੁਹਾਨੂੰ ਦੱਸ ਹੀ ਦਿੱਤਾ ਜੀ, ਸਾਲ ਦੇ ਵਿੱਚ ਦੋ ਵਾਰ ਤੁਸੀਂ ਲਾ ਸਕਦੇ ਹੋ ਇਹਨੂੰ। ਤੇ ਪੱਤੇ ਸੁਕਾ ਕੇ ਸਿੱਧੇ ਜਾਂ ਸਬਜ਼ੀ ਵਗੈਰਾ ਦੇ ਵਿੱਚ ਪਾ ਕੇ ਤੁਸੀਂ ਇਹਦੀ ਵਰਤੋਂ ਕਰ ਸਕਦੇ ਹੋ। ਫਾਇਦਿਆਂ ਬਾਰੇ ਵੀ ਆਪਾਂ ਗੱਲ ਕੀਤੀ ਹੈਗੀ। ਤੇ ਇਸ ਤੋਂ ਇਲਾਵਾ ਜਿਹੜੇ ਇਹਦੇ ਤੁਸੀਂ ਫਲ ਵੀ ਚਬਾ ਸਕਦੇ ਹੋ ਤੇ ਦਾਤਣ ਕਰਨ ਦੇ ਸ਼ੌਕੀਨ ਇਹਦੀ ਟਾਹਣੀ ਦੀ ਜਿਹੜੀ ਤੁਸੀਂ ਦਾਤਣ ਵੀ ਕਰ ਸਕਦੇ ਹੋ ਜੀ। ਤੇ ਉਮੀਦ ਕਰਦੇ ਹਾਂ ਜਿਹੜੀ ਵੀਡੀਓ ਤੁਹਾਡੇ ਲਈ ਜਾਣਕਾਰੀ ਭਰਪੂਰ ਰਹੀ ਹੋਊਗੀ ਤੇ ਇਸ ਤਰ੍ਹਾਂ ਦੀਆਂ ਹੋਰ ਵੀਡੀਓ ਦੇਖਣ ਲਈ ਸਾਡੇ ਪੇਜ ਨਾਲ ਜੁੜੇ ਰਹੋ। ਧੰਨਵਾਦ ਜੀ।